ਵਣ ਵਿਭਾਗ ਦੀ ਲਾਪਰਵਾਹੀ ਬਾਰੇ ਜਾਣੂ ਕਰਵਾਇਆ ਗਿਆ ਸੀਗਾ। ਜੋ ਦਰਖਤ ਪਿਛਲੇ 10 ਦਿਨਾਂ ਤੋਂ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰ ਰਿਹਾ ਸੀ, ਉਹ ਦਰਖਤ ਨੂੰ ਹੁਣ ਚੱਕਿਆ ਜਾ ਰਿਹਾ ਹੈ। ਇਸ ਕਰਕੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਮਾਨਯੋਗ ਡੀ.ਸੀ. ਸਾਹਿਬ ਲੁਧਿਆਣਾ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਸੀ। ਹਜੇ ਤਕਰੀਬਨ 1 ਘੰਟਾ ਹੀ ਹੋਇਆ ਜਾਣੂ ਕਰਵਾਇਆ ਨੂੰ। 1 ਘੰਟੇ ਦੇ ਵਿੱਚ ਵਿੱਚ ਜਿਹੜਾ ਮਹਿਕਮਾ ਉਹ ਤੁਰੰਤ ਹਰਕਤ ਦੇ ਵਿੱਚ ਆਇਆ ਤੇ ਜਿਹੜਾ ਲੋਕਾਂ ਦੇ ਨਾਲ ਪਿਛਲੇ 10 ਦਿਨਾਂ ਤੋਂ ਜਾਨ ਦੇ ਨਾਲ ਖਿਲਵਾੜ ਹੋ ਰਿਹਾ ਸੀਗਾ, ਉਹਦਾ ਜਿਹੜਾ ਅਸਰ ਹੈ ਉਹ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਤੋਂ ਬਾਅਦ ਉਹ ਦੇਖਣ ਨੂੰ ਮਿਲਿਆ। ਇਸ ਲਈ ਅਸੀਂ ਅੱਗੇ ਤੋਂ ਵੀ ਵਣ ਵਿਭਾਗ ਦੇ ਕਰਮਚਾਰੀ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਆਪਣੀ ਡਿਊਟੀ ਪ੍ਰਤੀ ਹਰ ਟਾਈਮ ਸੁਚੇਤ ਰਹੋ, ਲੰਘਦੇ ਵੜਦੇ ਦੇਖੋ ਵੀ ਕਿਹੜਾ ਦਰਖਤ ਗਿਰ ਗਿਆ ਕਿ ਨਹੀਂ ਗਿਰ ਗਿਆ। ਇਸ ਲਈ ਹੁਣ ਮੌਕੇ ਤੇ ਜਿਹੜੇ ਲੱਗੇ ਹੋਏ ਨੇ ਵੀਰ, ਤੁਹਾਡੀ ਇਹਨਾਂ ਨਾਲ ਵੀ ਗੱਲ ਕਰਵਾ ਦਿੰਦੇ ਆ। ਹਾਂਜੀ ਵੀਰ ਜੀ, ਤੁਸੀਂ ਕੌਣ ਹੋ ਜੀ? ਹਾਂਜੀ ਵੀਰ ਜੀ,
ਜੰਗਲਾਤ ਮਹਿਕਮੇ ਬੇਲਦਾਰ।
ਬੇਲਦਾਰ ਹੋ ਜੀ। ਕੀ ਨਾਮ ਆ ਜੀ ਤੁਹਾਡਾ?
ਕੀ? ਭਗਵਾਨ ਸਿੰਘ ਆ ਜੀ।
ਭਗਵਾਨ ਸਿੰਘ ਆ। ਤੁਹਾਡੀ ਡਿਊਟੀ ਇੱਥੇ ਹੀ ਹੈ ਜੀ? ਤੁਸੀਂ ਇੱਥੇ ਲੰਘਦੇ ਵੜਦੇ, ਪਹਿਲਾਂ ਤੁਸੀਂ ਧਿਆਨ ਨਹੀਂ ਕੀਤਾ ਇਹਦੇ ਬਾਰੇ?
ਇਹ ਬਾਅਦ ਚ ਡਿੱਗੇ, ਪਹਿਲਾਂ ਵੀ ਗੇੜਾ ਮਾਰ ਕੇ ਜਾਂਦੇ ਆ ਜੀ ਐਂ ਤਾਂ ਜੀ।
10 ਦਿਨ ਹੋ ਗਏ ਜੀ ਗਿਰੀ ਨੂੰ, 10 ਦਿਨ ਹੋ ਗਏ ਜੀ। ਹਾਂਜੀ।
ਟਾਹਲੀ ਚੱਕ ਲਈ, ਟਾਹਲੀ ਉੱਧਰ ਵੀ ਡਿੱਗੀ ਹੋਈ ਹੈ ਦਰਖਤ ਜੀ।
ਅੱਜ ਤੁਸੀਂ ਕਿਹਦੇ ਕਹਿਣ ਤੇ ਆਏ ਹੋ ਜੀ? ਹੁਣ ਦੇਖੋ, ਹੁਣ ਸ਼ਾਮ ਦੇ 8 ਵੱਜਣ ਦੇ ਕਰੀਬ ਨੇ, ਹੁਣ ਤੁਸੀਂ ਇਸ ਹਨੇਰੇ ਦੇ ਵਿੱਚ ਇਹ ਕਾਰਜ ਕਰ ਰਹੇ ਹੋ, ਕਿਹਦੇ ਕਹਿਣ ਤੇ ਆਏ ਹੋ ਜੀ?
ਹੁਣ ਅਫਸਰਾਂ ਨੇ ਫੋਨ ਕਰਤਾ ਜੀ।
ਅਫਸਰਾਂ ਨੇ ਫੋਨ ਕੀਤਾ ਜੀ ਤੁਹਾਨੂੰ?
ਹਾਂ ਜੀ।
ਅੱਛਾ ਜੀ, ਕੀ ਕਹਿੰਦੇ?
ਤੇ ਜਦੇ ਅਸੀਂ ਆ ਗਏ ਜੀ।
ਵੀ ਉਹ ਗਿਰਿਆ ਹੋਇਆ ਹੈ, ਉਹਨੂੰ ਚੱਕੋ। ਹੈ ਜੀ, ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀ ਤੁਸੀਂ ਅਫਸਰਾਂ ਦੇ ਕਹੇ ਤੇ ਜਾਗੇ। ਚਲੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ ਤਹਿ ਦਿਲੋਂ ਵੀ ਤੁਸੀਂ ਇੱਕ ਸਾਡੀ ਛੋਟੀ ਜਿਹੀ ਪੋਸਟ ਤੇ ਤੁਰੰਤ ਆਏ ਹੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਅੱਗੇ ਤੋਂ ਵੀ ਮੈਂ ਆਸ ਰੱਖਦਾ ਵਣ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਤੋਂ, ਤੁਸੀਂ ਅੱਗੇ ਤੋਂ ਕਦੇ ਵੀ ਅਜਿਹਾ ਮੌਕਾ ਨਹੀਂ ਆਉਣ ਦੇਵੋਗੇ।
ਅੱਜ ਹੀ ਸਾਡੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਵਣ ਵਿਭਾਗ ਦੀ ਲਾਪਰਵਾਹੀ ਬਾਰੇ ਜਾਣੂ ਕਰਵਾਇਆ ਗਿਆ ਸੀਗਾ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਨੇ ਮਹਿਕਮੇ ਨੂੰ ਸਖਤ ਹਦਾਇਤ ਕੀਤੀ ਹੈ, ਜਿਸ ਦੇ ਚੱਲਦੇ ਮਹਿਕਮੇ ਦੇ ਜਿਹੜੇ ਕਰਮਚਾਰੀ ਨੇ ਉਹ ਇਸ ਟਾਈਮ ਮੌਕੇ ਤੇ ਪੁੱਜ ਚੁੱਕੇ ਨੇ। ਜੋ ਦਰਖਤ ਪਿਛਲੇ 10 ਦਿਨਾਂ ਤੋਂ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰ ਰਿਹਾ ਸੀ।